ਦੇਸ਼ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ Congress ਪਾਰਟੀ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਪਚੱਤਰ ਕਿਲੋਮੀਟਰ ਦੀ ਪੈਦਲ ਤਿਰੰਗਾ ਯਾਤਰਾ ਕੀਤੀ ਜਾ ਰਹੀ ਹੈ। ਇਹ ਯਾਤਰਾ ਦੇਸ਼ ਦੀ ਪਚੱਤਰਵੀਂ ਆਜ਼ਾਦੀ ਨੂੰ ਲੈ ਕੇ ਕੱਢੀ ਜਾ ਰਹੀ ਹੈ। ਇਹ ਯਾਤਰਾ ਹਜ਼ਾਰਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸ਼ਰਧਾਂਜਲੀ ਅਤੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀ ਜਾਨ ਦੀ ਕੁਰਬਾਨੀ ਦੇਣ ਵਾਲੇ ਯੋਧਿਆਂ ਨੂੰ ਸਮਰਪਿਤ ਹੈ, ਜਿਸ ਦੇ ਤਹਿਤ Nabha ਦੀ ਸਬ ਤਹਿਸੀਲ ਭਾਦਸੋਂ ਵਿਖੇ ਵੀ Congress ਪਾਰਟੀ ਦੇ ਸੀਨੀਅਰ ਆਗੂ ਅਤੇ ਪੰਜਾਬ ਦੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਖਨੌੜਾ ਦੀ ਅਗਵਾਈ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਗਈ ਅਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਪਾਰਟੀ ਬਦਲੇ ਦੀ ਭਾਵਨਾ ਦੇ ਨਾਲ ਸੋਨੀਆ ਗਾਂਧੀ ਨੂੰ ਵੱਖ-ਵੱਖ ਕੇਸਾਂ ਵਿੱਚ ਉਲਝਾ ਰਹੀ ਹੈ ਅਤੇ ਬੀਜੇਪੀ ਪਾਰਟੀ ਨੇ ਦੇਸ਼ ਨੂੰ ਮਹਿੰਗਾਈ ਦੀ ਮਾਰ ਹੇਠਾਂ ਦਬਾ ਕੇ ਰੱਖ ਦਿੱਤਾ ਹੈ।
ਪਝੱਤਰਵਾਂ ਆਪਾਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਸਾਰਾ ਹਿੰਦੁਸਤਾਨ ਹੀ ਮਨਾ ਰਿਹਾ, ਬਲਕਿ ਮੈਂ ਤਾਂ ਜਿਹੜੇ ਬਾਹਰਲੀ country ਵੀ ਹਿੰਦੁਸਤਾਨੀ ਰਹਿੰਦੇ, ਅੱਜ ਬੜਾ ਫਖਰ ਵਾਲਾ ਦਿਨ ਆ। ਸਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਤੇ ਆਜ਼ਾਦੀ ਮਿਲੀ ਤੀ, ਉਸ ਨੂੰ ਆਪਾਂ ਤਿਰੰਗੇ ਦੇ ਜਿਹੜਾ ਅੱਜ ਆਪਾਂ ਇਹ ਯਾਤਰਾ, ਤਿਰੰਗਾ ਯਾਤਰਾ ਇੱਥੇ ਕੱਢੀ ਆ। ਅਸੀਂ ਨੇ ਇਹ ਅਹਿਸਾਸ ਕਰਾਉਣ ਦੀ ਸਾਰਿਆਂ ਨੂੰ ਕੋਸ਼ਿਸ਼ ਕੀਤੀ ਆ ਕਿ ਸਾਡਾ ਜਿਹੜਾ ਨੈਸ਼ਨਲ ਫਲੈਗ ਆ, ਇਹਦਾ ਸਾਡੇ ਮਨ ਦੇ ਵਿੱਚ ਕਿੰਨਾ ਸਤਿਕਾਰ ਆ। ਜੋ ਸਾਨੂੰ ਆਜ਼ਾਦੀ ਸਾਡੇ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਜੀ, ਸੁਖਦੇਵ ਰਾਜਗੁਰੂ, ਮਹਾਤਮਾ ਗਾਂਧੀ ਨੇ ਸਾਰਿਆਂ ਨੇ ਰਲ ਕੇ ਜਿਹੜੀ ਸਾਨੂੰ ਦਵਾਈ ਤੀ, ਅਸੀਂ ਉਹਦਾ ਅੱਜ ਨਿੱਘ ਮਾਣ ਰਹੇ ਹਾਂ। ਪਰ ਪਿਛਲੇ ਸਮੇਂ ਤੋਂ ਤੁਹਾਨੂੰ ਪਤਾ ਜਿਹੜੀਆਂ ਸੈਂਟਰ ਦੀ ਸਰਕਾਰ ਆ, ਜਿਹੜੇ ਸਾਨੂੰ ਆਜ਼ਾਦੀ ਦਾ ਮੌਲਿਕ ਦਾ ਅਧਿਕਾਰ, ਸਾਨੂੰ ਜਿਹੜੇ ਆਜ਼ਾਦੀ ਅਸੀਂ ਮਿਲੀ ਤੀ, ਉਹ ਸਾਨੂੰ ਜਿਹੜੀ ਪ੍ਰੈਕਟੀਕਲੀ ਜਿਹੜੀਆਂ ਇਹ ਸਰਕਾਰਾਂ ਨੇ ਇਹ ਸਾਨੂੰ ਨਹੀਂ ਦੇਣ ਦੇ ਦੇ ਰਹੀਆਂ। ਕਿਉਂਕਿ ਅੱਜ ਤੁਸੀਂ ਲਾ ਲਓ, ਚਾਹੇ ਕਿਸਾਨਾਂ ਨੂੰ ਲਾ ਲਓ, ਚਾਹੇ ਤੁਸੀਂ ਮਜ਼ਦੂਰਾਂ ਨੂੰ ਲਾ ਲਓ, ਚਾਹੇ ਵਪਾਰੀ ਵਰਗ ਨੂੰ ਲਾ ਲਓ, ਚਾਹੇ ਇੰਪਲਾਈ ਨੂੰ ਲਾ ਲਓ, ਅੱਜ ਸਾਰੇ ਜਿਹੜੇ ਲੋਕ ਇਹਨਾਂ ਤੋਂ ਇੰਨੇ ਦੁਖੀ ਨੇ। ਜਿਹੜੀ ਆਜ਼ਾਦੀ ਦੀ ਕੋਈ ਵੀ ਬੰਦਾ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਚਾਹੇ Congress ਪਾਰਟੀ ਨੇ ਗੱਲ ਕੀਤੀ ਆ, ਸੋਨੀਆ ਜੀ ਨੇ ਕੀਤੀ ਆ, ਰਾਹੁਲ ਗਾਂਧੀ ਨੇ ਕੀਤੀ ਆ, ਤਾਂ ਉੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਈਡੀ ਦਾ ਜਿਹੜਾ ਉਹ ਡਰ ਦਿਖਾ ਕੇ, ਈਡੀ ਦੇ ਵਿੱਚ ਬੁਲਾ ਕੇ ਐਡੇ ਸਤਿਕਾਰਯੋਗ ਨੇਤਾ ਨੂੰ ਇਹ ਜਲੀਲ ਕਰ ਰਹੇ ਨੇ। ਇਹ ਸਾਡੀ ਜਿਹੜੀ ਲੋਕਤੰਤਰ ਦੇ ਵਿੱਚ ਸਾਡਾ ਮੌਲਿਕ ਅਧਿਕਾਰ ਆ, ਉਹਨੂੰ ਦੱਬਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ। ਅੱਜ ਅਸੀਂ Congress ਪਾਰਟੀ ਦੇ ਸਾਡੇ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਜਿਹੜੀ ਇਹ ਤਿਰੰਗਾ ਯਾਤਰਾ ਸਾਰੇ ਰੱਖੀ ਆ। ਨਾਭੇ ਵੀ ਕੱਢੀ ਤੀ, ਭਾਦਸੋਂ ਮੇਰਾ, ਕਿਉਂਕਿ ਸਾਡੇ ਮੇਰੀ ਆਪਣੀ ਇਹ ਮੇਰਾ ਦਿਲ ਆ ਇਹ Nabha, ਭਾਦਸੋਂ ਨਾਭੇ ਵਿੱਚੋਂ ਇੱਥੇ ਮੈਂ ਜ਼ਰੂਰੀ ਸਮਝਿਆ ਵੀ ਅਸੀਂ ਇਕੱਠੇ ਹੋ ਕੇ ਇਹ ਯਾਤਰਾ ਕੱਢੀਏ ਤੇ ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਸੈਂਟਰ ਗੌਰਮੈਂਟ ਦੇ ਅੱਗੇ ਤੇ ਪੰਜਾਬ ਸਰਕਾਰ ਦੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਸਾਨੂੰ ਆਜ਼ਾਦੀ ਮਿਲੀ ਆ, ਇਹਦੇ ਵਿੱਚ ਸਾਰੇ ਲੋਕਾਂ ਨੂੰ ਜਿਹੜਾ ਬਣਦਾ ਉਹਨਾਂ ਦਾ ਅਧਿਕਾਰ ਦੇਣ, ਮਕਾਨ ਦੇਣ, ਕੱਪੜੇ ਤੇ ਜੇ ਜਿਹੜੀ ਰੋਟੀ ਪਾਣੀ ਤੋਂ ਵੀ ਅੱਜ ਜਿਹੜੇ ਮੁਹਤਾਜ ਹੋਏ ਪਏ ਨੇ ਸਾਡੇ ਲੋਕ, ਗੈਂਗਵਾਰ ਕਿੰਨੀਆਂ ਹੋ ਰਹੀਆਂ ਨੇ ਅੱਜ ਪੰਜਾਬ ਦੇ ਵੀ ਖਾਸ ਕਰਕੇ ਹਾਲਾਤ ਜਿਹੜੇ ਉਹ ਵਿਗੜੇ ਪਏ ਨੇ। ਇਸ ਵੱਲ ਮੇਰੀ ਪੂਰੀ ਅਪੀਲ ਆ ਸਰਕਾਰ ਨੂੰ, ਇਹਦੇ ਵੱਲ ਧਿਆਨ ਦਿੱਤਾ ਜਾਵੇ।
ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਅਪੀਲ ਕੀਤੀ ਹੈ ਵੀ ਘਰ ਘਰ ਤਿਰੰਗਾ ਝੰਡਾ ਲਹਿਰਾਓ।
ਉਹ ਤਾਂ ਜਦ ਤੋਂ ਪ੍ਰਧਾਨ ਮੰਤਰੀ ਬਣੇ ਨਹੀਂ ਸੀ, ਉਸ ਟਾਈਮ ਤੋਂ ਪੰਦਰਾਂ ਪੰਦਰਾਂ ਲੱਖ ਹਰੇਕ ਦੇ ਅਕਾਊਂਟ ਦੇ ਵਿੱਚ ਭੇਜਾਂਗੇ, ਸਿਲੰਡਰ ਭੇਜਾਂਗੇ ਘਰ, ਉਹ ਤੁਹਾਡੇ ਸਾਹਮਣੇ ਆ। ਮੈਨੂੰ ਦੱਸ ਦਿਓ ਜੇ ਕਿਸੇ ਦੇ ਪੰਦਰਾਂ ਲੱਖ ਰੁਪਈਆ ਕਿਸੇ ਦੇ ਅਕਾਊਂਟ ਦੇ ਵਿੱਚ ਪਾਇਆ, ਸਾਨੂੰ ਪਤਾ ਲੱਗ ਕਿ ਇਹਨੂੰ ਰੁਜ਼ਗਾਰ ਦਿੱਤਾ। ਲੋਕ ਤਾਂ ਅੱਜ ਤੜਫ ਰਹੇ ਨੇ, ਸੜਕਾਂ ਤੇ ਭੁੱਖੇ ਮਰ ਰਹੇ ਨੇ, ਜਿਹੜੇ ਆਪਣੇ ਅਧਿਕਾਰਾਂ ਪਿੱਛੇ ਅੱਜ ਦੇ ਦਿਨ ਵੀ ਜਿਹੜੇ ਲੋਕ, ਅਸੀਂ ਲੋਕ ਜਿਹੜੇ ਆਜ਼ਾਦੀ ਜਿਹੜੇ ਮਨਾ ਰਹੇ ਹਾਂ, ਅਸੀਂ ਡਿਮਾਂਡ ਕਰ ਰਹੇ ਹਾਂ, ਜੇ ਤਕਲੀਫ 'ਚ ਨੇ ਲੋਕ ਤਾਂ ਕਰ ਰਹੇ ਹਾਂ।
ਤੇ ਹੁਣ ਕੀ ਮੋਦੀ ਸਰਕਾਰ ਦੇ ਵੇਲੇ?
ਮੇਰੇ ਇਹ ਨਾ ਤੁਸੀਂ ਕਹੋ ਵੀ ਮੈਂ ਕੋਈ Congress ਦਾ ਵਰਕਰ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜੀ ਮਨਮੋਹਨ ਸਿੰਘ ਜੀ ਵੇਲੇ ਜਿਹੜੇ ਰਾਤ ਦੇ ਵਿੱਚ ਤੇਲ ਦੇ ਰੇਟ ਤੀ, ਉਹ ਤੋਂ ਅੱਜ ਤੁਸੀਂ ਦੁੱਗਣੇ ਤਿੱਗਣੇ ਹੋਏ ਪਏ ਨੇ। ਚਾਹੇ ਖਾਣ ਵਾਲੀਆਂ ਚੀਜ਼ਾਂ, ਚੀਨੀ, ਚਾਹ ਪੱਤੀ, ਦਾਲਾਂ, ਚਾਹੇ ਸਿਲੰਡਰ ਲਾ ਲਓ, ਕੋਈ ਵੀ ਤੁਸੀਂ ਚਾਹੇ ਪੈਟਰੋਲ ਲਾ ਲਓ, ਡੀਜ਼ਲ ਲਾ ਲਓ, ਜਿੰਨੀਆਂ ਵੀ ਨੇ ਉਹ ਸਾਰਿਆਂ ਦੇ ਰੇਟ ਵਧੇ ਨੇ। ਅੱਜ ਤੁਸੀਂ ਦੇਖੋ ਕਿਸਾਨਾਂ ਨੇ ਉੱਥੇ ਧਰਨੇ ਦਾ ਅੱਠ ਸੌ ਦੇ ਕਰੀਬ ਸਾਡਾ ਜਿਹੜਾ ਕਿਸਾਨ ਮਜ਼ਦੂਰ ਜਿਹੜਾ ਉੱਥੇ ਮਰਿਆ, ਇਹਨਾਂ ਨੂੰ ਇੱਕ ਸਾਲ ਬਾਅਦ ਜਾ ਕੇ ਜਿਹੜੀ ਸੁਰਤ ਆਈ। ਅੱਜ ਵੀ ਜਿਹੜੀ ਐਮ ਐਸ ਪੀ ਦੀ ਗੱਲ ਕਰਦੇ ਸੀ, ਅੱਜ ਵੀ ਉਹ ਕਿਸਾਨਾਂ ਨੂੰ ਦਿੱਤੀ ਨਹੀਂ। ਅੱਜ ਵੀ ਕਿਸਾਨ ਬੈਠੇ ਪੰਜਾਬ ਦੇ ਵਿੱਚ ਧਰਨੇ ਦੇ ਰਹੇ ਨੇ।
ਕੱਢੀ ਜਾ ਰਹੀ ਆ ਪੂਰੇ ਪੰਜਾਬ ਭਰ ਵਿੱਚ।
ਦੇਖੋ, ਮੈਂ ਇਹ ਕਹਿਣਾ ਵੀ ਅਸੀਂ ਨਾ ਹਿੰਦੁਸਤਾਨ ਨਹੀਂ, ਵਿਸ਼ਵ ਦੇ ਵਿੱਚ ਤਿਰੰਗੇ ਝੰਡੇ ਦੇ ਦੀ ਲਈ, ਆਜ਼ਾਦੀ ਲਈ ਤਿਰੰਗੇ ਝੰਡੇ ਦੀ ਛਾਂ ਹੇਠ ਅਸੀਂ ਵੱਸਦੇ ਹਾਂ। ਸਾਰਾ ਮੁਲਕ ਵੱਸਦਾ, ਸਾਰੇ ਜਿਹੜੇ ਵਿਸ਼ਵ 'ਚ ਸਾਡੇ ਪੰਜਾਬੀ ਭਾਈ ਬੈਠੇ ਨੇ। ਅਸੀਂ ਤਿਰੰਗੇ ਝੰਡੇ ਦੇ ਹੇਠਾਂ ਹੀ ਕੰਮ ਕਰਨਾ। ਅਸੀਂ ਉਹ ਜਿਹੜੀਆਂ ਨੀਤੀਆਂ ਨੇ ਨਾ, ਦੋਗਲੀਆਂ ਨੀਤੀਆਂ, ਕੋਈ ਕਹਿੰਦਾ ਕੇਸਰੀ ਲਾ ਲਓ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਬਸੰਤੀ ਰੰਗ ਲਾ ਲਓ, ਅਸੀਂ ਬਿਲਕੁਲ ਨਹੀਂ ਇਹਦੇ ਵਿੱਚ ਵਿਸ਼ਵਾਸ ਕਰਨਾ। ਅਸੀਂ ਤਿਰੰਗੇ ਝੰਡੇ ਦੇ ਨਾਲ।